ਸਵੇਰੇ ਸਵੇਰੇ ਦਾ ਸਮਾਂ ਤੇ ਸ਼ਹਿਰ ਸਾਡੇ ਦਾ ਹਸਪਤਾਲ ਤੇ ਵਿੱਚ ਲੱਗੀਆਂ ਲੰਬੀਆਂ ਲੰਬੀਆਂ ਕਤਾਰਾਂ। ਕਤਾਰਾਂ ਵਿੱਚ ਖੜ੍ਹੇ ਲੋਕ ਸਭ ਇੰਤਜ਼ਾਰ ਕਰ ਰਹੇ ਸੀ ਆਪਣੋ ਆਪਣੀ ਵਾਰੀ ਦਾ। ਤੇ ਮੈਂ ਜੋ ਹੁਣੇ ਹੁਣੇ ਅੰਦਰੋਂ ਟੈਸਟ ਕਰਾ ਕੇ ਨਿਕਲਿਆ ਸੀ, ਇੰਤਜ਼ਾਰ ਕਰ ਰਿਹਾ ਸੀ ਆਪਣੀਆਂ ਰਿਪੋਰਟਾਂ ਦਾ। ਤਾਂ ਅਚਾਨਕ ਮੈਂ ਸੋਚਿਆ ਕਿਉਂ ਨਾ ਕੁਝ ਖਾਧਾ ਜਾਵੇ, ਤੇ ਇਹ ਸੋਚ ਮੈਂ ਹਸਪਤਾਲ ਦੀ ਕੰਟੀਨ ਵੱਲ ਚਲਾ ਗਿਆ। ਮੈਂ ਆਪਣੇ ਖਾਣ ਲਈ ਇੱਕ ਬਰਗਰ ਲੈਤਾ ਤੇ ਕੋਨੇ ਵਿੱਚ ਜਾ ਕੇ ਉਸ ਨੂੰ ਖਾਣ ਲੱਗ ਪਿਆ ਤੇ ਮੈਂ ਉਸ ਨੂੰ ਬੜੇ ਮਜ਼ੇ ਨਾਲ ਖਾ ਰਿਹਾ ਸੀ। ਤਾਂ ਅਚਾਨਕ ਮੇਰੀ ਨਜ਼ਰ ਇੱਕ ਬੱਚੇ 'ਤੇ ਪਈ। ਉਹ ਪਤਾ ਨਹੀਂ ਕਿੰਨੇ ਕੁ ਟਾਈਮ ਦਾ ਮੇਰੇ ਵੱਲ ਲਲਚਾਈ ਨਜ਼ਰਾਂ ਨਾਲ ਦੇਖ ਰਿਹਾ ਸੀ। ਮੈਂ ਸਮਝ ਗਿਆ, ਕਿਉਂਕਿ ਉਸ ਦੇ ਚਿਹਰੇ ਤੋਂ ਸਾਫ਼ ਝਲਕ ਰਿਹਾ ਸੀ ਕਿ ਉਹ ਬਹੁਤ ਟਾਈਮ ਤੋਂ ਭੁੱਖਾ ਹੋਵੇਗਾ। ਤੇ ਮੈਂ ਜਲਦੀ ਨਾਲ ਆਪਣਾ ਬਰਗਰ ਖਤਮ ਕੀਤਾ ਤੇ ਵਾਪਸ ਉਸ ਕੰਟੀਨ ਵੱਲ ਚਲਾ ਗਿਆ। ਉੱਥੇ ਜਾ ਕੇ ਮੈਂ ਇੱਕ ਹੋਰ ਬਰਗਰ ਲੈਤਾ ਤੇ ਇਹ ਬਰਗਰ ਮੈਂ ਆਪਣੇ ਲਈ ਨਹੀਂ, ਸਗੋਂ ਉਸ ਬੱਚੇ ਲਈ ਲੈਤਾ ਸੀ। ਮੈਂ ਜਾ ਕੇ ਉਸਨੂੰ ਬਰਗਰ ਦਿੱਤਾ ਤਾਂ ਉਸ ਬੱਚੇ ਨੇ ਵੀ ਬਿਨਾਂ ਕਿਸੇ ਹਿਚਕਿਚਾਹਟ ਦੇ ਉਹ ਬਰਗਰ ਮੇਰੇ ਤੋਂ ਲੈ ਲਿਆ ਤੇ ਉਸ ਨੂੰ ਉਹਨੇ ਖਾਣਾ ਸ਼ੁਰੂ ਕਰ ਦਿੱਤਾ। ਮੈਂ ਕੋਲ ਬੈਠ ਕੇ ਇਹ ਸਭ ਨਜ਼ਾਰਾ ਦੇਖ ਰਿਹਾ ਸੀ ਤੇ ਮਨ ਹੀ ਮਨ ਖੁਸ਼ ਹੋ ਰਿਹਾ ਸੀ। ਤਾਂ ਅਚਾਨਕ
ਹਾਏ ਓਏ ਰੱਬਾ, ਓਏ ਆ ਕੀ ਕਰਤਾ ਤੂੰ? ਮੈਂ ਤਾਂ ਚਾਲੀ ਕਿਲੋਮੀਟਰ ਦੂਰ ਤੋਂ ਪਹਾੜਾ ਪੱਟ ਕੇ ਤੇਰਾ ਟੈਸਟ ਕਰਾਉਣ ਲਿਆਇਆ ਸੀ ਖਾਲੀ ਪੇਟ, ਤੂੰ ਆ ਕੀ ਖਾਈ ਜਾਨਾ? ਆ ਕਿਹਦਾ ਬੇੜਾ ਬੈਠਾ ਹੈ? ਕਿਹੜੇ ਕੰਜਰ ਨੇ ਤੈਨੂੰ ਲੈ ਕੇ ਦੇਤਾ ਇਹ?
ਤੇ ਸਾਰੀ ਗੱਲ ਤਾਂ ਮੈਨੂੰ ਹੁਣ ਪਤਾ ਲੱਗੀ ਕਿ ਬੱਚਾ ਭੁੱਖਾ ਕਿਉਂ ਸੀ। ਮੈਂ ਤਾਂ ਚੁੱਪਚਾਪ ਉੱਥੋਂ ਖਿਸਕ ਗਿਆ ਤੇ ਥੱਪੜਾਂ ਤੋਂ ਬਚ ਗਿਆ ਤੇ ਅੱਗੇ ਵਾਸਤੇ ਵੀ ਸੋਚਿਆ, ਅਗਰ ਕਿਸੇ ਦੀ ਮਦਦ ਕਰਨੀ ਹੈ ਤਾਂ ਉਹ ਵੀ ਸੋਚ ਸਮਝ ਕੇ ਹੀ ਕਰਨੀ।